ਕਿਆਂਤੀ ਕਲਾਸੀਕੋ ਹੈ। ਇਹ ਵਾਈਨ ਦੀ ਕਲਾਸ ਹੈ। ਜਿਹੜੀ ਰੈੱਡ ਵਾਈਨ ਹੈ, ਉਹਨੂੰ ਤੁਸੀਂ ਠੰਡੀ ਨਹੀਂ ਕਰ ਸਕਦੇ। ਉਹ ਸਰਦੀਆਂ 'ਚ ਪੀਤੀ ਜਾਂਦੀ।
ਉੱਪਰ ਦੀ ਇਹ ਪੀਂਦੇ ਆ ਇੱਕ ਇੱਕ ਬਥੇਰੀ ਇਹ ਲੋਕ।
ਅੱਛਾ।
ਇਹ ਵਿਸਕੀ ਨਹੀਂ ਪੀਂਦੇ ਇਹ ਲੋਕ। ਮੈਂ ਆਪਣੇ ਇਹ ਘਰ ਦੀ ਇੱਥੇ ਕੱਢਦੇ ਆ ਕਿ ਮੈਂ ਦੇਸੀ ਕਹਿ ਦਿੰਦੇ ਆ।
ਅੱਛਾ, ਇਹ ਘਰ ਦੀ ਬਣਾਈ ਹੋਈ ਆ, ਇਟਾਲੀਅਨ ਸਾਰੀ ਦਾਰੂ ਆ।
ਇਟਾਲੀਅਨ ਦਾਰੂ।
ਜਦੋਂ ਤੁਸੀਂ ਚਿਕਨ ਖਾਂਦੇ ਹੋ, ਬੀਫ ਵਗੈਰਾ ਖਾਂਦੇ
ਕਹਿਣ ਦਾ ਮਤਲਬ ਜਿਹੜੀਆਂ ਰੰਗ ਬਰੰਗੀਆਂ ਬੋਤਲਾਂ ਨੇ।
ਘੱਟ ਪਈ ਹੁੰਦੀ, ਕਿਹੜੀ ਆਪਾਂ ਪੀਂਦੇ।
ਡਿਨਰ ਲੈਂਦੇ ਨੇ ਇਹ ਚੀਜ਼ਾਂ ਜਿਹੜੀਆਂ ਜ਼ਿਆਦਾ ਹੈਗਾ ਨਾ, ਜਿੱਦਾਂ ਜਿਹੜਾ ਸੁਪਰ ਅਲਕੋਹਲ ਹੈ।
ਅਸੀਂ ਨਾ ਜਦੋਂ ਪੈਰਿਸ ਪਹੁੰਚੇ ਸੀ, ਸਾਨੂੰ ਨਾ ਇੱਥੇ ਸਮਝ ਨਹੀਂ ਆਈ ਵੀ ਦਾਰੂ ਕਿਹੜੀ ਦਾਰੂ ਆ, ਕੀ ਆ। ਅਸੀਂ ਦੇਖਿਆ ਤਾਂ ਸਾਨੂੰ ਐਂ ਲੱਗੀ ਗਿਆ ਵੀ ਇਹ ਫਰੂਟ ਫਰਾਟ ਦੀਆਂ ਬੋਤਲਾਂ ਨੇ। ਭਾਜੀ, ਇੱਕ ਗੱਲ ਦੱਸੋ, ਅਸੀਂ ਨਾ ਜਦੋਂ ਪੈਰਿਸ ਉਤਰੇ, ਸਾਨੂੰ ਪਤਾ ਨਹੀਂ ਲੱਗਿਆ ਵੀ ਸਾਨੂੰ ਨਾ ਸਾਹਮਣੇ ਆਹੀ ਬੋਤਲਾਂ ਦਿਖੀਆਂ ਕੈਰੀਫੋਰ 'ਚ।
ਹਾਂਜੀ।
ਇਹ ਦੱਸੋ ਵੀ ਜਿਹੜੀ ਇਟਾਲੀਅਨ ਜ਼ਿਆਦਾ ਫੇਮਸ ਇਹ ਵਾਈਨ ਆ ਸਾਰੀ?
ਜੀ, ਇਹ ਸਾਰੀ ਵਾਈਨ ਹੈ।
ਇਹ ਸਾਰੀ ਵਾਈਨ ਆ।
ਵਾਈਨ ਦੋ ਤਰ੍ਹਾਂ ਦੀ ਹੁੰਦੀ ਹੈ ਵੈਸੇ, ਮੋਸਟਲੀ ਰੈੱਡ ਵਾਈਨ ਤੇ ਵਾਈਟ ਵਾਈਨ।
ਰੈੱਡ ਵਾਈਨ ਤੇ ਜਿਹੜੀ ਇਹ ਵਾਈਟ ਵਾਈਨ ਤੇ ਰੈੱਡ ਵਾਈਨ ਆ, ਇਹ ਨਸ਼ਾ ਬਾਕੀ ਦਾਰੂਆਂ ਵਾਂਗ ਹੀ ਕਰਦੀ ਆ ਕਿ?
ਨਹੀਂ ਜੀ, ਨਹੀਂ, ਨਹੀਂ, ਨਹੀਂ। ਇਹ ਤੁਸੀਂ ਦੇਖੋ ਨਾ, ਇਹਦੇ ਚ
75 ਹੋਊਗਾ।
ਨਹੀਂ, 14%।
ਅੱਛਾ, ਇਹ 14%। ਬੀਅਰ 'ਚ ਕਿੰਨਾ ਹੁੰਦਾ?
ਬੀਅਰ ਚ 4.5।
ਯਾਨੀ ਕਿ
5%, 7%, ਇਹਦੇ ਚ 13%, 14% ਇਦਾਂ।
ਤੇ ਜਿਹੜੀ ਆਪਣੀਆਂ ਰੈੱਡ ਲੇਬਲ ਆ ਜਾਂ
ਇਹਨਾਂ ਚ 37%, 40%।
ਰੈੱਡ ਲੇਬਲ ਵਗੈਰਾ 'ਚ ਹੈ?
ਇਹਨਾਂ ਚ 37 ਤੋਂ 40%।
ਯਾਨੀ ਕਿ ਇਹਦੇ 'ਚ ਅੱਧਾ ਨਸ਼ਾ ਵਾ।
ਹਾਂਜੀ।
ਸਮਝ ਗਿਆ, ਯਾਨੀ ਕਿ ਇਹਦੇ 'ਚ ਵੀ ਨਸ਼ਾ ਹੁੰਦਾ।
ਨਸ਼ਾ ਹੁੰਦਾ ਹੈ।
ਤੇ ਇਟਾਲੀਅਨ ਹੋਮਮੇਡ ਨੇ ਇਹ, ਲੋਕਲ ਨੇ?
ਇਹ ਸਾਰੀਆਂ, ਹਾਂਜੀ।
ਇਹ ਸਾਰੀਆਂ ਇੱਥੇ ਦੀਆਂ।
ਦੀਆਂ ਹੀ ਵਾਈਨਸ ਨੇ।
ਤੇ ਇਟਲੀ ਦੀ ਫੇਮਸ ਵਾਈਨ ਕਿਹੜੀ ਆ?
ਬਹੁਤ ਨੇ ਜੀ।
ਜ਼ਿਆਦਾ ਫੇਮਸ?
ਐਕਚੁਅਲੀ ਇੱਥੇ ਪਤਾ ਕੀ ਹੈ, ਇੱਥੇ ਬ੍ਰਾਂਡ ਦੇ ਨਾਲ ਨਹੀਂ ਹੁੰਦਾ। ਇੱਥੇ ਵਾਈਨ ਦੀ ਕਲਾਸ ਹੁੰਦੀ ਹੈ ਜਿਹੜੀ, ਉਹਦੇ ਹਿਸਾਬ ਨਾਲ ਪੀਤੀ ਜਾਂਦੀ ਹੈ।
ਕਲਾਸ ਮੀਨ ਦੱਸੋਗੇ?
ਵਾਈਨ ਦੀਆਂ ਜਿਵੇਂ ਆਪਣੀ ਹੁੰਦੀ ਹੈ ਵੀ ਇੱਕ ਤਾਂ ਇਹ ਵਾਈਨ ਦੇ ਵਿੱਚ ਨਾ ਅਲੱਗ-ਅਲੱਗ ਕਲਾਸਾਂ ਹੁੰਦੀਆਂ ਨੇ। ਕਿਸੇ 'ਚ ਕੋਈ ਹਲਕੀ ਜਿਹੀ ਗੈਸ ਵਾਲੀ ਹੁੰਦੀ ਹੈ, ਕੋਈ ਹਲਕੀ ਜਿਹੀ ਡਰਾਈ ਹੁੰਦੀ ਹੈ, ਕੋਈ ਮਿੱਠੀ ਹੁੰਦੀ ਹੈ। ਉਸ ਤਰ੍ਹਾਂ ਉਹ ਕਲਾਸਾਂ ਦੇ ਹਿਸਾਬ ਨਾਲ ਬ੍ਰਾਂਡ ਹੋ ਸਕਦਾ ਵੀ 10 ਬ੍ਰਾਂਡਾਂ ਨੇ ਉਹ ਕਲਾਸ ਵਾਲੀ ਵਾਈਨ ਬਣਾਈ ਹੋਵੇ। ਠੀਕ ਹੈ, ਸੋ ਬ੍ਰਾਂਡ ਦੀ ਵੈਲਿਊ ਹੁੰਦੀ ਹੈ, ਪਰ ਜ਼ਿਆਦਾਤਰ ਇਹ ਲੋਕ ਉਹ ਕਲਾਸ ਦੇਖਦੇ ਨੇ ਵੀ ਕਿਹੜੀ ਕਲਾਸ ਹੈ।
ਭਾਜੀ, ਜਿਵੇਂ ਹੁਣ ਅਸੀਂ ਆਏ ਸੀ ਨਾ, ਉਦੋਂ ਸਾਨੂੰ ਪਤਾ ਨਹੀਂ ਲੱਗਿਆ ਵੀ ਅਸੀਂ ਕਿਹੜੀ ਲਈਏ।
ਆਹ ਕਿਆਂਤੀ ਕਲਾਸੀਕੋ ਹੈ। ਇਹ ਵਾਈਨ ਦੀ ਕਲਾਸ ਹੈ, ਠੀਕ ਹੈ। ਆਹ ਵਾਈਨ ਜਿਹੜੀ ਫਰਮ ਨੇ ਬਣਾਈ ਹੈ ਉਹ, ਇਹ ਬ੍ਰਾਂਡ ਹੈ, ਪਰ ਇਹ ਕਲਾਸ ਹੈ ਇਹਦੀ।
ਓਕੇ।
ਇੱਦਾਂ।
ਜਿਵੇਂ ਆ ਟੋਸਕਾਨਾ ਕੀ ਲਿਖਿਆ?
ਹਾਂ, ਕਿਆਂਤੀ ਹੋ ਗਈ, ਆਹ ਹੋ ਗਈ, ਬਾਰਬਾਰੇਸਕੋ।
ਟੋਸਕਾਨਾ। ਬਾਰਬਾਰੇਸਕੋ। ਠੀਕ ਹੈ, ਠੀਕ ਹੈ, ਓਕੇ। ਯਾਨੀ ਕਿ ਇਹ 'ਚ ਨਸ਼ਾ ਹੁੰਦਾ।
ਹਾਂ, ਨਸ਼ਾ ਹੁੰਦਾ।
ਠੀਕ।
ਜਿਹੜੀ ਵਾਈਟ ਵਾਈਨ ਹੈ, ਉਹਨੂੰ ਤੁਸੀਂ ਫਰਿੱਜ 'ਚ ਲਾ ਕੇ, ਬਰਫ਼ ਦੇ ਵਿੱਚ ਲਾ ਕੇ ਠੰਡੀ ਕਰਕੇ ਪੀਓਗੇ, ਤਾਂ ਉਹ ਮੋਸਟਲੀ ਜਿਹੜੀ ਆ ਉਹ ਗਰਮੀਆਂ 'ਚ ਪੀਤੀ ਜਾਂਦੀ ਹੈ।
ਹਾਂ ਹਾਂ ਵਾਈਟ?
White wine.
Vodka ਕੀ ਕਿੱਦਾਂ?
ਨਹੀਂ ਨਹੀਂ, ਵਾਈਟ ਵਾਈਨ ਹੈ।
ਵਾਈਟ ਵਾਈਨ।
ਹਾਂ, ਉਹ ਫਰਿੱਜ ਦੇ ਵਿੱਚ ਯਾਨੀ ਉਹ ਠੰਡੀ ਕਰਕੇ ਪੀਤੀ ਜਾਂਦੀ ਹੈ। ਜਿਹੜੀ ਰੈੱਡ ਵਾਈਨ ਹੈ, ਉਹਨੂੰ ਤੁਸੀਂ ਠੰਡੀ ਨਹੀਂ ਕਰ ਸਕਦੇ। ਉਹ ਸਰਦੀਆਂ 'ਚ ਪੀਤੀ ਜਾਂਦੀ ਹੈ ਤੇ ਤੇ ਪੀਤੀ ਜਾਂਦੀ ਹੈ ਜਦੋਂ ਤੁਸੀਂ ਚਿਕਨ ਖਾਂਦੇ ਹੋ, ਬੀਫ ਵਗੈਰਾ ਖਾਂਦੇ ਹੋ, ਤਾਂ ਉਹਦੇ ਨਾਲ ਵਾਈਨ ਪੀਤੀ ਜਾਂਦੀ ਹੈ। ਜੇ ਤੁਸੀਂ ਪੀਜ਼ਾ ਖਾ ਰਹੇ ਹੋ, ਉਹਦੇ ਨਾਲ ਤੁਸੀਂ ਬੀਅਰ ਪੀਓਗੇ।
ਤੇ ਜਿੰਨ?
ਉਹ ਇੱਥੇ ਲੋਕ ਆਫਟਰ ਡਿਨਰ ਲੈਂਦੇ ਨੇ ਚੀਜ਼ਾਂ ਜਿਹੜੀਆਂ ਜ਼ਿਆਦਾ ਹੈਗਾ ਨਾ, ਜਿੱਦਾਂ ਜਿਹੜਾ ਸੁਪਰ ਅਲਕੋਹਲ ਹੈ, ਜਿਵੇਂ ਵਿਸਕੀ ਹੋ ਗਈ, ਵੋਦਕਾ ਹੋ ਗਿਆ, ਜਾਂ ਇੱਕ ਇੱਥੇ ਗਰਾਪਾ ਕਹਿ ਦਿੰਦੇ ਨੇ ਉਹਨੂੰ, ਉਹ ਚੀਜ਼ਾਂ ਜਾਂਦੀਆਂ ਨੇ ਖਾਣੇ ਤੋਂ ਬਾਅਦ। ਜਿਵੇਂ ਆਪਾਂ ਲੋਕ ਖਾਲੀ ਪੇਟ ਪੀਂਦੇ ਆ, ਬਾਅਦ ਚ ਖਾਣਾ ਖਾਂਦੇ ਆ, ਇਹ ਲੋਕ ਬਾਅਦ ਦੇ ਵਿੱਚ ਇੱਕ ਦੋ ਸ਼ਾਟ ਮਾਰਦੇ ਨੇ ਉਹਨੂੰ ਡਾਈਜੈਸਟ ਕਰਨ ਵਾਸਤੇ।
ਮਤਲਬ ਜਿੰਨ ਜਿਹੜੀ ਆ, ਉਹਦੇ 'ਚ ਜ਼ਿਆਦਾ ਨਸ਼ਾ ਹੁੰਦਾ।
ਜੀ।
ਓਕੇ। ਕੀ ਆ, ਕੀ ਆ? ਮਤਲਬ ਇਹਨਾਂ 'ਚ ਹੁਣ ਕਈ ਵਾਰੀ ਆਪਣੇ ਬੰਦੇ ਆਉਂਦੇ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕਿਹੜੀ ਦਾਰੂ ਆ ਤੇ ਕੀ ਆ, ਕੀ ਨਹੀਂ। ਇਹ ਸਾਰੀ ਦਾਰੂ ਆ?
ਹਾਂ, ਇਹ ਦਾਰੂ ਹੀ ਆ। ਇਹ ਰੈੱਡ ਵਾਈਨ ਤੇ ਬਿਆਂਕੋ ਆ।
ਰੈੱਡ ਵਾਈਨ ਤੇ
ਉਹ ਕਿਵੇਂ ਉਹ ਬੋਤਲਾਂ 'ਚ ਚਿੱਟੀ ਆ।
ਹਾਂ।
ਦੂਜੀ ਲਾਲ ਜੀ ਹੁੰਦੀ ਆ, ਲਾਲ ਕਲਰ ਦੀ ਨਿਕਲੂਗੀ।
ਅੱਛਾ।
ਉਹ ਕਿਤੇ ਚਿੱਟੀ ਦਿਖ ਜਾਂਦੀ ਆ, ਉਹ ਚਿੱਟੀ ਆ। ਐਂ ਆ ਕਿ ਮੈਂ ਆਪਣੇ ਇਹ ਘਰ ਦੀ ਇੱਥੇ ਕੱਢਦੇ ਆ, ਕਿਵੇਂ ਦੇਸੀ ਕਹਿ ਦਿੰਦੇ ਆ।
ਅੱਛਾ, ਇਹ ਘਰ ਦੀ ਬਣਾਈ ਹੋਈ ਆ, ਇਟਾਲੀਅਨ ਸਾਰੀ ਦਾਰੂ ਆ।
ਇਟਾਲੀਅਨ ਦਾਰੂ ਆ।
ਮਤਲਬ ਕਹਿਣ ਦਾ ਮਤਲਬ ਆ ਜਿਹੜੀਆਂ ਰੰਗ ਬਰੰਗੀਆਂ ਬੋਤਲਾਂ ਨੇ।
ਘੱਟ ਪਈ ਹੁੰਦੀ, ਕਿਹੜੀ ਆਪਾਂ ਪੀਂਦੇ ਆ।
ਅੱਛਾ, ਇਹ ਇੰਡੀਅਨ ਬ੍ਰਾਂਡ ਨੇ ਕਿ ਇਹ ਇਟਾਲੀਅਨ ਬ੍ਰਾਂਡ ਨੇ?
ਰੈੱਡ ਲੇਬਲ, ਬਲੈਕ ਲੇਬਲ, ਜੋ ਵੀ ਲੈਣੀ ਆਪਾਂ।
ਅੱਛਾ, ਠੀਕ ਆ, ਠੀਕ ਆ।
ਕੇ ਕਢਾਉਣੀਆਂ ਪੈਂਦੀਆਂ ਆਪਾਂ ਨੂੰ।
ਅੱਛਾ, ਤੇ ਹਾਂ, ਓਕੇ। ਤੇ ਜਿਹੜੀਆਂ ਇਹ ਬੋਤਲਾਂ ਨੇ, ਜਿਹੜੀਆਂ ਸਾਰੀਆਂ ਕਲਰਫੁੱਲ, ਇਹ ਨਸ਼ਾ ਕਰਦੀਆਂ ਨੇ ਕਿ ਨਹੀਂ ਕਰਦੀਆਂ?
ਇਹ ਬਹੁਤ ਕਰਦੀਆਂ ਜੀ।
ਕਰਦੀਆਂ
ਇਹ ਲੋਕ ਜ਼ਿਆਦਾ ਪੀਂਦੇ, ਇਹ ਚਿਕਨ ਦੇ ਉੱਪਰ ਦੀ ਇਹ ਪੀਂਦੇ ਆ ਇੱਕ ਇੱਕ ਬਜੇਰੀ ਇਹ ਲੋਕ।
ਅੱਛਾ।
ਇਹ ਵਿਸਕੀ ਨਹੀਂ ਪੀਂਦੇ ਇਹ ਲੋਕ।
ਇਹਦੇ ਵਿੱਚ ਸਭ ਤੋਂ ਮਤਲਬ ਜਿਹੜੀ ਵਧੀਆ ਪੀਣ ਵਾਲੀ ਦਾਰੂ ਆ, ਜਿਹੜੀ ਡੇਲੀ ਯੂਜ਼ ਆ, ਜਿਵੇਂ ਆਪਣੇ ਇੰਡੀਆ 'ਚ ਲੋਕੀ
ਆਪਣੇ ਜੈਮਸਨ ਕਿਵੇਂ ਆਪਣੇ ਇੱਥੇ।
ਹਾਂ, ਜੈਮਸਨ।